ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਦਾ ਸਿੱਧ ਦਾ ਬੁੱਧ ਦਾ ਬ੍ਰਿਧ ਕਰਤਾ, ਅਧੋ ਉਰਧ ਅਰਧੰ ਅਘੰ ਓਘ ਹਰਤਾ। ਪਰਮ ਪਰਮ ਪਰਮੇਸ਼ਵਰੰ ਪਰੋਸ ਪਾਲੰ, ਸਦਾ ਸਰਬਦਾ ਸਿੱਧ ਦਾਤਾ ਦਇਆਲੰ। ਅਛੇਦੀ ਅਭੇਦੀ ਅਨਾਮੰ ਅਕਾਮੰ, ਸਮਸਤੋ ਪਰਾਜੀ ਸਮਸਤਸਤ ਧਾਮੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਦਾ ਸਿੱਧ ਦਾ। ਗੁਰੂ ਕਲਗੀਧਰ ਪਾਤਸ਼ਾਹ ਜੀ ਜਾਪ ਸਾਹਿਬ ਜੀ ਦੇ ਅੰਦਰ ਕਿਰਪਾ ਕਰਦੇ ਹਨ ਕਿ ਹੇ ਪ੍ਰਮਾਤਮਾ ਜੀ, ਆਪ ਜੀ ਸਦਾ ਹੀ ਸਿੱਧ ਦਾ, ਸੋ ਸਿੱਧ ਨਾਮ ਹੈ ਮੁਕਤੀ ਦਾ, ਮੁਕਤੀ ਦੀ ਦਾਤ ਬਖਸ਼ਣ ਵਾਲੇ ਹੋ, ਮੁਕਤ ਕਰਨ ਵਾਲੇ ਹੋ। ਬੁੱਧ ਦਾ, ਬੁੱਧ ਨਾਮ ਹੈ ਬੁੱਧੀ ਦਾ, ਆਤਮ ਸ਼ਵੈਣੀ ਬੁੱਧੀ, ਸ੍ਰੇਸ਼ਟ ਬੁੱਧੀ ਬਖਸ਼ਣ ਵਾਲੇ ਹੋ। ਬ੍ਰਿਧ ਕਰਤਾ, ਬੱਬੇ ਨੂੰ ਸਿਹਾਰੀ, ਬੱਬੇ ਦੇ ਪੈਰ ਚ ਰਾਰਾ ਧੱਦਾ, ਬ੍ਰਿਧ ਕਰਤਾ, ਸੋ ਵਧਾਉਣ ਵਾਲੇ ਹੋ, ਕਰਤਾ ਸੰਸਾਰ ਨੂੰ ਰਚਣ ਵਾਲੇ ਹੋ। ਸੋ ਆਤਮ ਸਵੈਣੀ ਬੁੱਧੀ ਬਖਸ਼ਣ ਵਾਲੇ ਹੋ, ਸੰਸਾਰ ਨੂੰ ਵਧਾਉਣ ਵਾਲੇ ਹੋ, ਰਚਣ ਵਾਲੇ ਹੋ। ਅਧੋ ਉਰਧ ਅਰਧੰ, ਅਧੋ ਨਾਮ ਹੈ ਨੀਵੇਂ ਦਾ। ਸੋ ਜਿਹੜੇ ਨੀਚ ਹਨ, ਅਧੋ ਨੀਚ, ਉਰਧ ਉੱਚੇ, ਅਰਧੰ ਮਾਤ ਲੋਕ ਵਾਲੇ। ਸੋ ਇਹਨਾਂ ਤਿੰਨਾਂ ਦੇ ਸਮੂਹ ਦੇ ਅਘੰ ਓਘ ਹਰਤਾ, ਅਘੰ ਜਿਹੜੇ ਪਾਪ ਹਨ, ਓਘ ਪਾਪ, ਉਹਨਾਂ ਨੂੰ ਹਰਤਾ ਹਰਨ ਵਾਲੇ ਹੋ। ਸਮੂਹ ਜਿਹੜੇ ਪਾਪ ਹਨ, ਉਹ ਤਿੰਨਾਂ ਦੇ ਨਿਵਰਤ ਕਰਨ ਵਾਲੇ ਹੋ। ਅਧੋ ਨੀਵਾਂ, ਨੀਵਾਂ ਕੌਣ ਹੈ? ਪਤਾਲ ਲੋਕ। ਉਰਧ ਉੱਚਾ ਆਕਾਸ਼ ਲੋਕ, ਅਰਧੰ ਵਿਚਕਾਰ ਮਾਤ ਲੋਕ। ਸੋ ਪਤਾਲ ਲੋਕ, ਆਕਾਸ਼ ਲੋਕ ਤੇ ਮਾਤ ਲੋਕ, ਇਹਨਾਂ ਤਿੰਨਾਂ ਤੇ ਵਸਣ ਵਾਲਿਆਂ ਦੇ ਅਘੰ ਓਘ ਹਰਤਾ। ਹੇ ਪਰਮਾਤਮਾ ਜੀ, ਸਮੂਹ ਪਾਪ ਨਾਸ ਕਰਨ ਵਾਲੇ ਹੋ, ਇਹਨਾਂ ਤਿੰਨਾਂ ਦੇ ਵਿੱਚ ਨਿਵਾਸਾ ਕਰਨ ਵਾਲੇ ਹੋ ਅਤੇ ਤਿੰਨਾਂ ਦੇ ਪਾਪ ਹਰਨ ਵਾਲੇ ਹੋ। ਪਰਮ ਪਰਮ ਪਰਮੇਸ਼ਵਰੰ, ਪਰਮ ਪਰਮ, ਸੋ ਵੱਡੇ ਤੋਂ ਵੱਡੇ ਪਰਮੇਸ਼ਰ ਹੋ। ਪਰੋਸ ਪਾਲੰ, ਤੇ ਸਾਰਿਆਂ ਦੀ ਪਾਲਣਾ ਕਰਨ ਵਾਲੇ ਹੋ। ਸਦਾ ਸਰਬਦਾ ਸਾਰਿਆਂ ਦੀ ਸਭ ਸਮੇਂ ਪ੍ਰਤਪਾਲਣਾ ਕਰਨ ਵਾਲੇ ਹੋ। ਸਿੱਧ ਦਾਤਾ ਦਇਆਲੰ, ਸੋ ਸਿੱਧ ਮੁਕਤੀ ਦੇ ਦਾਤਾ ਹੋ, ਮੁਕਤੀ ਦੀ ਦਾਤ ਦੇਣ ਵਾਲੇ ਹੋ। ਦਇਆਲੰ, ਸੋ ਦਇਆਲੂ ਹੋ, ਦਇਆ ਦੇ ਘਰ ਹੋ।
ਅਛੇਦੀ ਅਭੇਦੀ, ਅਛੇਦੀ ਘਟਣ ਤੋਂ ਰਹਿਤ ਹੋ, ਅਭੇਦੀ ਭੇਦ ਪਾਉਣ ਤੋਂ ਰਹਿਤ ਹੋ। ਅਨਾਮੰ ਅਕਾਮੰ, ਨਾਮਾਂ ਤੋਂ ਰਹਿਤ ਹੋ, ਅਕਾਮੰ ਕਾਮਨਾ ਤੋਂ ਰਹਿਤ ਹੋ, ਕਾਮ ਤੋਂ ਰਹਿਤ ਹੋ। ਸਮਸਤੋ ਪਰਾਜੀ, ਸਮੂਹ ਦੇ ਵਿੱਚ ਵਾਸਾ ਕਰਨ ਵਾਲੇ ਹੋ, ਪਰਾਜੀ ਸੋ ਸਾਰਿਆਂ ਨੂੰ ਪੈਦਾ ਕਰਨ ਵਾਲੇ ਹੋ। ਸਮਸਤਸਤ ਧਾਮੰ, ਸਾਰਿਆਂ ਦੇ ਵਿੱਚ ਘਰ ਰੂਪ ਹੋ। ਸੋ ਸਮੂਹ ਦੇ ਵਿੱਚ ਘਰ ਰੂਪ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।